ਹੈਲੋ, ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੇ ਆਪਣੀ ਪਹਿਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਸਾਰੇ ਬਾਈਆਂ ਦੇ ਕਮੈਂਟਾਂ ਫੋਨ ਆ ਰਹੇ ਤੇ ਵੀ ਟਰੈਕਟਰ ਦੀ ਪੂਰੀ ਵੀਡੀਓ ਬਣਾਓ। ਉਹ ਉਸੇ ਰਿਲੇਟਡ ਆਪਾਂ ਹੁਣ ਟਰੈਕਟਰ ਦੀ ਫੁੱਲ ਵੀਡੀਓ ਲੈ ਕੇ ਆਏ ਆ ਵੀ ਕਿਵੇਂ ਕੀ ਕੁਝ ਕਰਾਇਆ ਹੋਇਆ, ਸਾਰਾ ਆਪਾਂ ਇਹ ਵੀਡੀਓ 'ਚ ਦੱਸਾਂਗੇ। ਤੇ ਬਾਈਆਂ ਨੇ ਬਹੁਤ ਪਿਆਰ ਦਿੱਤਾ ਬਾਈ ਪਹਿਲਾਂ ਵਾਲੀ ਵੀਡੀਓ ਨੂੰ, ਬਹੁਤ ਲਾਈਕ ਆਏ, ਬਹੁਤ ਮੈਸੇਜ, ਬਹੁਤ ਬਾਈਆਂ ਦੀਆਂ ਕਾਲਾਂ ਆਈਆਂ। ਤੇ ਉਸੇ ਰਿਲੇਟਡ ਆਪਾਂ ਨੇ ਹੁਣ ਸਾਰੀ ਫੁੱਲ ਵੀਡੀਓ ਬਣਾ ਰਹੇ ਹਾਂ ਟਰੈਕਟਰ ਦੀ। ਤੇ ਆਜੋ ਬਾਕੀ ਤੁਹਾਡੇ ਨਾਲ ਹੁਣ ਸਾਰਿਆਂ ਕਰਦੇ ਹਾਂ ਸਾਂਝਾ ਕਿਵੇਂ ਕੀ ਕੁਝ ਕਰਿਆ ਹੋਇਆ। ਹਾਂਜੀ ਬਾਈ, ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਤੇ ਇਹ ਬਾਈ ਦਾ ਟਰੈਕਟਰ ਹੈ ਇਹ ਜਿਹੜਾ ਆਪਾਂ ਨੇ ਵੀਡੀਓ 'ਚ ਪਾਇਆ ਸੀਗਾ। ਤੇ ਆਜੋ ਆਪਾਂ ਕਰਦੇ ਹਾਂ, ਪਹਿਲਾਂ ਮੂਹਰ ਤੋਂ ਸਟਾਰਟ ਕਰਦੇ ਹਾਂ। ਆ ਇਹ ਬੰਪਰ ਕਿੱਥੋਂ ਲਿਆਂਦਾ ਵੀਰੇ ਇਹ?
ਇਹ ਮੋਗੇ ਤੋਂ ਲਿਆਂਦਾ ਬਾਈ।
ਇਹ ਕਿੰਨੇ ਕਿਲੋ ਦਾ ਬੰਪਰ ਹੈ ਇਹ?
ਇਹ ਕੁਆਂਟਲ 27 ਕਿਲੋ ਦਾ ਬੰਪਰ ਹੈ ਜੀ।
ਤੇ ਆਹ ਬਾਈ ਨੇ ਵੇਟ ਲਵਾਏ ਹੋਏ ਨੇ ਮੂਹਰੇ, ਇਹ ਵੇਟ ਕਿੱਥੋਂ ਲਿਆਂਦੇ ਹੋਏ ਨੇ ਬਾਈ?
ਇਹ ਗੋਬਿੰਦਗੜ੍ਹ ਤੋਂ ਲਿਆਂਦੇ ਹੋਏ ਨੇ ਪਲੇਟਾਂ ਜੀ।
ਇਹ ਤੇ ਕਿੰਨੇ ਕਿਲੋ ਦੀ ਪਲੇਟ ਆ ਇਹ ਇੱਕ?
ਇਹ ਇੱਕ 52 ਕਿਲੋ ਦੀ ਪਲੇਟ ਆ।
ਤੇ ਦੇਖ ਸਕਦੇ ਹੋ ਬਾਈ ਫਿਟਿੰਗ ਦਿਖਾ ਦਈਏ ਬਾਈਆਂ ਨੂੰ। ਇਹ ਲੱਠਾ ਪਾ ਕੇ ਕਰੀ ਹੋਈ ਹੈ ਨਾ ਬਾਈ ਫਿਟਿੰਗ ਵਿਚਾਲੇ?
ਹਾਂਜੀ ਹਾਂ, ਪਾਈਪ ਦੇ ਵਿੱਚ ਲੱਠਾ ਪਾ ਕੇ ਕਰੀ ਹੋਈ ਹੈ।
ਤੇ ਆਪਾਂ ਨੇ ਜਿਹੜਾ ਮੂਹਰਲਾ ਉਹ ਆ, ਇਹ ਪਾਵਰ ਕਰਾਇਆ ਹੋਇਆ?
ਇਹ ਮੂਹਰਲਾ ਪਾਵਰ ਸਟੀਅਰਿੰਗ ਹੈ, T20 ਦਾ ਹਿੱਸਾ ਜੀ ਇਹ ਪਾਵਰ ਸਟੀਅਰਿੰਗ। 93 ਮਾਡਲ ਟਰੈਕਟਰ ਹੈ, ਫੋਰਡ 3600 ਓਰੀਜਨਲ।
ਤੇ ਇਹ ਆਪਾਂ ਨੇ ਹਿੱਸਾ ਕਿੱਥੋਂ ਆਹ ਮੂਹਰਲਾ T20 ਵਾਲਾ ਕਿੱਥੋਂ ਲਿਆਂਦਾ ਹੋਇਆ ਇਹ?
ਮੂਹਰਲਾ ਤੇ ਪਿਛਲੇ ਸਾਰਾ ਪਟਿਆਲਾ ਕਬਾੜ ਮਾਰਕੀਟ ਦੇ ਵਿੱਚੋਂ ਲਿਆਂਦਾ ਹੋਇਆ ਜੀ ਹਿੱਸਾ ਜੀ ਇਹ।
ਇਹ ਨਵੀਂ ਕਿੱਟ ਆ ਮੂਹਰਲੀ?
ਇਹ ਸਾਰੀ ਨਵੀਂ ਕਿੱਟ ਹੈ ਜੀ, ਇਹ ਵੀ ਨਵੀਂ ਕਿੱਟ ਹੈ, ਇਹ ਵੀ ਨਵੀਂ ਕਿੱਟ ਹੈ, 20 ਮਾਡਲ ਹਿੱਸਾ ਜੀ ਇਹ।
ਤੇ ਇੱਕ ਬਾਈ ਆਪਾਂ ਨੂੰ ਪੁੱਛ ਰਹੇ ਸੀ ਵੀ ਇਹਦਾ ਜਿਹੜਾ ਇੰਜਨ ਆ ਕਿ ਫੋਰਡ ਵਾਲਾ ਹੀ ਆ ਜਾਂ ਕਿਵੇਂ ਕਰਾਇਆ ਹੋਇਆ?
ਇਹ ਫੋਰਡ ਦਾ ਇੰਜਨ ਹੈ ਜੀ ਇਹ, ADI engine ਹੋਇਆ ਹੋਇਆ ਜੀ ਇਹ। ਫੋਰਡ, ਹਾਂਜੀ ਹਾਂਜੀ, ਓਰੀਜਨਲ ਸਾਰਾ ਫੋਰਡ ਹੈ।
60 ਚ ਹੋਇਆ ਹੋਇਆ ਮਤਲਬ। ਤੇ ਬਾਕੀ ਖੋਲ ਕੇ ਦਿਖਾ ਦਿੰਦੇ ਬਾਈਆਂ ਨੂੰ ਅੰਦਰੋਂ ਸਾਰੀ ਟੈਂਕੀ ਟੁੰਕੀ ਦੀ ਫਿਟਿੰਗ।
ਥੋੜਾ ਗਰਦੇ ਕਰਕੇ ਥੋੜਾ ਜਿਹਾ ਖਰਾਬ ਹੋ ਗਿਆ ਸੀਜ਼ਨ।
ਗਰਦੇ ਕਰਕੇ ਬਾਈ ਦਿਨ ਰਾਤ ਚੱਲ ਰਿਹਾ ਕੰਮ, ਸੁਪਰ ਸੀਡਰ ਤੇ ਚੱਲ ਰਿਹਾ ਬਾਈ। ਤੇ ਪਿੱਛੋਂ ਦੱਸ ਦੇ ਬਬਲੂ ਕਿਵੇਂ ਕੀ ਕੁਛ ਹੋਇਆ, ਕਿਹੜੇ ਟਰੈਕਟਰ ਦਾ ਹਿੱਸਾ ਇਹ ਪਿਛਲਾ?
ਇਹ T20 ਦਾ ਹਿੱਸਾ, ਇਹ 20 ਮਾਡਲ ਦਾ ਹਿੱਸਾ, ਕਲੱਚ ਤੋਂ ਲੈ ਕੇ ਸਾਰਾ ਪਿੱਛੇ ਕੰਪਲੀਟ T20 ਆ, ਡਬਲ ਕਲੱਚ ਆ, 4 ਸਪੀਡ ਟਰੈਕਟਰ ਆ, ਤਿੰਨ ਸਪੀਡਾਂ PTO ਦੀਆਂ ਨੇ, ਰਿਵਰਸ 540 ਤੇ ਗੇਅਰਾਂ ਦੇ ਵਿੱਚ ਹੀ, ਤੇ ਪਾਵਰ ਸਟੀਅਰਿੰਗ ਆ ਤੇ ਤੇਲ 'ਚ ਬ੍ਰੇਕਾਂ ਨੇ ਇਹਦੀਆਂ, ਹੈਵੀ ਡਿਸਟ੍ਰੀਬਿਊਟਰ।
ਇਹ ਕਿਹੜੇ ਟਰੈਕਟਰ ਦਾ ਹਿੱਸਾ ਇਹ ਕਹਿੰਦੇ 60 55 ਕਿਹਦਾ?
ਨਹੀਂ, ਇਹ ਫਾਰਮਟਰੈਕ 60 T20 ਦਾ 20 ਮਾਡਲ ਦਾ ਹਿੱਸਾ ਹੀ ਇਹ।
ਅੱਛਾ, ਇਹ ਕਿੱਥੋਂ ਲਿਆਂਦਾ ਸੀ ਫਿਰ ਆਪਾਂ ਨੇ?
ਇਹ ਪਟਿਆਲੇ ਕਬਾੜ ਮਾਰਕੀਟ ਚੋਂ ਲਿਆਂਦਾ ਸੀ ਖਲਵਾ ਕੇ ਜੀ ਇਹ ਹਿੱਸਾ ਨਵਾਂ।
ਅੱਛਾ, ਬਾਕੀ ਆਪਣਾ ਮਿਸਤਰੀ ਬੰਦਾ ਘਰ ਦਾ ਹੀ ਆ, ਰਖੜਿਆ ਆਪਣਾ ਪਿੰਡ ਆ ਪਟਿਆਲੇ ਜ਼ਿਲ੍ਹੇ ਦੇ ਅੰਦਰ, ਤੇ ਉਹ ਪੂਰੀ ਆਪਣੇ ਪਿੰਡ 'ਚ ਆ ਮਿਸਤਰੀ ਜਿਹਨੇ ਇਹ ਤਿਆਰ ਕਰਿਆ।
ਹਾਂਜੀ,
ਤੇ ਬਾਕੀ ਸਾਰਾ ਬਾਈ ਓਕੇ ਚੱਲਦਾ ਐਨ।
7 ਫੁੱਟਾ ਸੁਪਰ ਸੀਡਰ ਬਹੁਤ ਆਰਾਮ ਨਾਲ ਚਲਾਉਂਦਾ, ਬਹੁਤ ਆਰਾਮ ਨਾਲ ਚੱਕਦਾ ਇਹ, ਕੋਈ ਲੋਡ ਨਹੀਂ। ਨਾਰਮਲ ਸਪੀਡ ਤੇ 1500-1600 ਚੱਕਰ ਦੇ ਵਿੱਚ ਇਹ ਚੱਲਦਾ ਟਰੈਕਟਰ।
ਬਾਕੀ ਬਾਈ ਹਜੇ ਰੰਗ ਰੁੰਗ ਕਰਾਉਣਾ ਸਾਰਾ ਬਾਈ ਨੇ, ਲਾਈਟਾਂ ਲੁੱਟਾਂ ਹਜੇ ਮਗਰਾਟਾਂ ਤੇ ਸਾਰਾ ਕੰਮ ਰਹਿੰਦਾ ਹਜੇ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਿੱਸੇ ਦੀ ਫਿਟਿੰਗ। ਥੋੜਾ ਜਿਹਾ ਕੰਮਕਾਰ ਤੇ ਚੱਲਣ ਕਰਕੇ ਟਰੈਕਟਰ ਲਿਬੜਿਆ ਹੋਇਆ।
ਗੇਅਰ ਲੀਵਰ ਦਿਖਾ ਦੇ।
ਆਹ ਆ ਗਿਆ ਬਾਈ ਲੋ ਹਾਈ ਵਾਲਾ, ਉਹ ਆਪਣੇ ਦੂਜੇ ਜਿਹੜੇ ਨਾਰਮਲ ਗੇਅਰ। ਆਹ ਝੋਟਾ ਗੇਅਰ ਆ ਬਬਲੂ?
ਹਾਂਜੀ ਹਾਂ।
ਇਹ ਸਪੈਸ਼ਲ ਝੋਟਾ ਗੇਅਰ ਜਿਹਨੂੰ ਕਹਿੰਦੇ ਨੇ। 4 ਸਪੀਡ ਆ ਇਹ ਬਬਲੂ?
4 ਸਪੀਡ ਜੀ, 20 ਗੇਅਰ ਇਹਦੇ ਚ।
ਤੇ ਪਿਛਲੇ ਟਾਇਰ ਇਹਦੇ ਕਿੰਨੇ ਨੰਬਰ ਨੇ ਬਬਲੂ?
14 ਨੰਬਰ ਮੂਹਰੇ, 750 16।
ਮੂਹਰੇ 7 ਦੇ ਟਾਇਰ ਨੇ ਤੇ ਪਿਛਲੇ ਹੈਗੇ ਨੇ 14 ਨੰਬਰ। ਤੇ ਹੋਰ ਕੁਝ ਬਬਲੂ ਦੱਸਣਾ ਚਾਹੇਗਾ?
ਬਾਕੀ ਇਹਦੀਆਂ ਹੈਵੀ ਲਿੰਕਾਂ, ਲੋਅਰ ਲਿੰਕਾਂ ਹੈਵੀ ਨੇ, ਹੁੱਕ, ਡਿਸਟ੍ਰੀਬਿਊਟਰ ਹੈਵੀ, ਸਾਰਾ ਕੁਝ ਹੈਵੀ ਇਹਦਾ। ਮਤਲਬ ਕੋਈ ਚੀਜ਼ ਦੀ ਲੋੜ ਨਹੀਂ ਹੈ, ਨਾਰਮਲ ਚੱਲਦਾ ਟਰੈਕਟਰ।
ਕਿਸੇ ਬਾਈ ਨੂੰ ਵੀ ਹੋਰ ਕੋਈ ਜਾਣਕਾਰੀ ਲੈਣੀ ਆ, ਆਪਾਂ ਨੂੰ DM ਕਰ ਸਕਦੇ ਹੋ ਮੈਸੇਜ 'ਚ, ਆਪਾਂ ਸਾਰਿਆਂ ਨੂੰ ਦੱਸ ਦਾਂਗੇ ਬਾਈ। ਤੇ ਜੇ ਮਿਸਤਰੀ ਦਾ ਨੰਬਰ ਚਾਹੀਦਾ ਹੋਇਆ, ਮਿਸਤਰੀ ਦਾ ਨੰਬਰ ਵੀ ਆਪਾਂ ਦੱਸ ਦਾਂਗੇ ਤੁਹਾਨੂੰ। ਤੇ ਬਾਈ ਵੇਟ ਵਿੱਚ ਕਈ ਬੰਦੇ ਕਹਿੰਦੇ ਤੇ ਕਹਿੰਦੇ ਜਿੰਮ ਵਾਲੇ ਵੇਟ ਪਾਏ ਹੋਏ ਨੇ। ਬਾਈ ਇਹ ਜਿੰਮ ਵਾਲੇ ਵੇਟ ਨਹੀਂ ਹੈਗੇ, ਇਹ ਪਲੇਟਾਂ ਦੀ ਕਟਿੰਗ ਕਰਾ ਕੇ ਗੋਲ ਨਾ ਖਰਾਦ ਤੋਂ ਸੁਰਾਖ ਮਰਾ ਕੇ ਲੱਠੇ ਦੇ ਵਿੱਚ ਫਿੱਟ ਕਰਿਆ ਹੋਇਆ ਸਾਰਾ ਇਹ। ਵਿੱਚ ਬੰਦੇ ਕਹਿ ਰਹੇ ਸੀ ਜਿੰਮ ਵਾਲੇ ਵੇਟ ਨੇ, ਬਾਈ ਜਿੰਮ ਵਾਲੇ ਵੇਟ ਨਹੀਂ ਹੈਗੇ ਇਹ। ਇਹ ਬਬਲੂ ਕਿੰਨੇ ਆ ਵੇਟ ਆ ਇੱਕ ਪਲੇਟ ਦਾ ਇਹਦਾ?
52 ਕਿਲੋ ਵੇਟ ਇੱਕ ਦਾ।
ਉਹੀ 52 53 ਕਿਲੋ ਇੱਕ ਪਲੇਟ ਦਾ ਵੇਟ ਆ ਬਾਈ। ਮੂਹਰੇ ਇਹਦੇ ਮੈਨੂੰ ਲੱਗਦਾ 2.5 3 ਕੁਇੰਟਲ ਵਜਨ ਆ, 3 ਕੁਇੰਟਲ ਹੋਣਾ ਬੰਪਰ ਸਮੇਤ।
127 ਬੰਪਰ ਦਾ, 2 ਕੁਇੰਟਲ 15 ਕਿਲੋ ਤੋਂ ਪਲੱਸ ਪਲੇਟਾਂ ਦਾ।
ਲਾ ਲਓ 3 ਕੁਇੰਟਲ ਪਲੱਸ ਹੀ ਵਜਨ ਆ ਬਾਈ। ਬਾਕੀ ਯਾਰ ਸਾਰਾ ਓਕੇ ਚੱਲਦਾ ਬਾਈ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਸਾਰਾ ਹੁਣ ਦਿਨ ਰਾਤ ਚੱਲ ਰਿਹਾ ਸੁਪਰ ਸੀਡਰ ਤੇ। ਤੇ ਬਾਕੀ ਤੇ ਬਾਈ ਬੰਦ ਰੇਸ ਤੇ ਦੇਖੋ ਬਾਈ, ਕੋਈ ਉਹ ਨਹੀਂ ਬਾਈ, ਆਰਾਮ ਤੇ ਚੱਕਦਾ ਲਿਫਟ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਆਪਣੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਕੋਈ ਪਰਵਾਹ ਨਹੀਂ ਬਾਈ ਸੁਪਰ ਸੀਡਰ ਦੀ, ਕੋਈ ਉਹ ਨਹੀਂ। ਓਕੇ ਜੀ, ਓਕੇ।